ਨੇ ਨਹੀਂ ਲਗਾਈ ਰੱਖਾ ਸਮਝਾ ਦੇ ਲਈ ਮਾਡੀਆਂ ਦੱਸਿਆ ਅਸੀਂ ਤੇ ਇੱਧਰੋਂ ਇੱਧਰਲੇ ਪਾਸੇ ਹਾਂ ਉਧਰ ਜਦੋਂ ਝੰਬਾਕਾ ਹੀ ਪਿਆ ਉਦੋਂ ਪਤਾ ਲੱਗਾ ਤੇ ਜਦੋਂ ਨੂੰ ਆਪਾਂ ਗਏ ਆ ਕੋਈ ਬੁਝਾਉਣ ਦਾ ਵਾ ਕੋਈ ਪਾਣੀ ਪੁਣੀ ਕੋਲ ਲਾ ਕੇ ਸਮਝਣ ਲੱਗੀ ਨਹੀਂ ਵੀ ਕਿ ਅੱਗ ਲੱਗ ਗਈ ਕਿੰਨਾ ਕੁ ਨੁਕਸਾਨ ਹੋਇਆ ਉਹ ਮੁੰਡਾ ਵਾਵਾ ਗਵਾਂਡੀਆਂ ਦਾ ਸੜ ਗਿਆ ਜੇ ਤੇ ਇਹ ਮੇਰੇ ਘਰ ਵਾਲਾ ਵੀ ਵਾਵਾ ਸੜ ਗਿਆ ਸੀ ਅੱਛਾ ਹਾਂਜੀ ਤੇ ਮੁੰਡੇ ਦਾ ਮੈਨੂੰ ਪਤਾ ਨਹੀਂ ਕਿ ਕਿੰਨੇ ਦੱਸੀ ਜਾਂਦਾ ਵਾ ਵੀ ਠੀਕ ਆ ਪਤਾ ਨਹੀਂ ਹੁਣ ਆਏਗਾ ਤੇ ਪਤਾ ਲੱਗੇਗਾ ਉਹ ਗਵਾਂਡੀਆਂ ਦਾ ਛੋਟਾ ਬੱਚਾ ਵੀ ਸੜ ਗਿਆ ਵਾ ਪ੍ਰੋਗਰਾਮ ਸੀ ਗੱਲ ਜੀ ਉਹ ਮੈਂ ਆਇਆ ਆਂ ਵਿਆਹ ਹੀ ਕਾਕੇ ਦਾ ਅਰਸ਼ਾ ਜੀ ਹਾਂਜੀ ਵਰਸਾ ਵਿਆਹ ਆ ਜੀ ਕੱਲ ਸ ਕਰਨ ਲੱਗਾ ਵਾ ਤੇ ਉਹ ਸਿਲੰਡਰ ਥੋੜਾ ਬਤਾ ਬਚਿਆ ਸੀ ਤੇ ਉਹ ਅੱਪ ਤੇ ਕੀ ਚੱਲ ਬਾਲ ਬੁੱਲ ਲੈਣੇ ਆ ਤੇ ਉਹ ਲੱਗਿਆ ਤੋਂ ਦੂਰ ਚ ਤੁਹਾਨੂੰ ਦੱਸਣ ਦੇ ਪੇ ਸਮਾਨ ਜਿਹੜਾ ਪੇਟੀਆਂ ਪੁੱਟੀਆਂ ਪਾਣੀ ਵਾਲੀਆਂ ਉਹ ਸੜਾਂਦੇ ਹੀ ਉਹ ਤੋਂ ਹੀ ਫਰਨੀਸ਼ ਸਮਝ ਨਹੀਂ ਰਹੀ ਕਿ ਕਿੰਨਾ ਕਿੰਨੇ ਜਨੇ ਨੂੰ ਆਕ ਲੱਗੀ ਹੈ ਹਾਂਜੀ ਕਿੰਨੇ ਕ ਜਨੇ ਨੂੰ ਸ਼ੀਕ ਲੱਗਾ ਚਾਰ ਜਣਿਆਂ ਨੂੰ ਚਾਰ ਜਨੇ ਹਾਂ ਦੋ ਪਰਿਵਾਰਿਕ ਮੈਂਬਰ ਤੇ ਦੋ ਬਾਹਰ ਦੇ ਹਾਂਜੀ ਦੋ ਗਵਾਂਡੀ ਤੇ ਦੋ ਸਾਡੀ ਆਪਣੀ ਲੰਮੜੀ। ਪਿਆਰ ਕਿ ਉਹ ਤਾਂ ਮੀਰਾਵਲਾ ਦੀ ਨੜੀ ਦਾ ਪਿਓ। ਪਿਆਰ ਵਾਲੇ ਮੁੰਡੇ ਨੂੰ ਸੀ ਇਹਨੂੰ। ਪਤਾ ਨਹੀਂ ਕਿ ਉਹਦਾ ਨੰਬਰ ਤਾਂ ਨਹੀਂ ਪਤਾ ਕਈ ਜਾਣਦੇ ਆ ਵੀ ਠੀਕ ਆ ਅਸੀਂ ਫੋਨ ਕਰ ਕਰਕੇ ਪੁੱਛਣੇ ਆ ਕਈ ਜਾਂਦਾ ਹੁਣ ਘਰ ਆਉਣਗੇ ਤੇ ਪਤਾ ਲੱਗੇਗਾ। ਸਾਡੇ ਬੇਟੇ ਦਾ ਵਿਆਹ ਹੀ ਚਾਣਕੀ ਉਹ ਹਲਵਾਈ ਦਾ ਕੰਮ ਕਰਨਦੇ ਸੀ। ਹੂੰ ਹੂੰ ਤੇ ਉਹ ਪਤਾ ਨਹੀਂ ਲੱਗਾ ਚਾਣਕੀ ਅਗ ਲੱਗੀ ਉਹਨੂੰ। ਅਗ ਲੱਗੀ ਤੇ ਚਲੋ ਬਚਾਅ ਹੋ ਗਿਆ। ਬਚਾਅ ਹਾਂਜੀ ਕਿੰਨੇ ਲੋਕ ਇੱਥੇ ਛੁੱਛੇ। ਅਹੀਂ ਜੀ ਦੋ ਇੱਕ ਮੁੰਡਾ ਥੋੜਾ ਹਾਂ ਗਾਵਾ ਮੇਰਾ ਗਵੰਡੀ ਆ ਤੇ ਮੇਰੇ ਆ ਬਾਵਾ ਮਾ ਬੂਆਂ ਤੇ ਮੜੀ ਮੂਟੀਆਂ ਬਾਕੀ ਕੋਈ ਗੱਲ ਨਹੀਂ ਉਹ ਵੀ ਠੀਕ ਆ ਜਾਣ ਦਾ 50 ਹਾਂਜੀ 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 ਜਾਣ ਦਾ ਟੋਟਲ ਚਾਰਜ ਨੇ ਨਹੀਂ ਤੇ ਨਹੀਂ ਤੇ ਜਦੋਂ ਇਹ ਫਾਇਰ ਬ੍ਰਿਗੇਡ ਟਾਈਮ ਨਾਲ ਪਹੁੰਚ ਕੇ ਸਾਹ ਹਾਂਜੀ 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 ਸਾਰੀਆਂ ਸਹੂਲਤਾਂ ਸਰਪੰਚ ਸਾਹਿਬ ਆ ਗਏ ਸਾਡੇ ਤੇ ਸਾਰਾ ਕੁਝ ਕਵਰ ਹੋ ਗਿਆ ਵਧੀਆ ਪਰ ਉਹ ਸਲੰਡਰ ਨੂੰ ਅੱਗੇ ਆਪਾਂ ਨੇ ਜਿ ਤਰ੍ਹਾਂ ਉਹਨਾਂ ਨੂੰ ਦੱਸਿਆ ਵੀ ਇਹ ਹੀ ਕੋਈ ਕੰਮ ਕਰਾਂ ਦੇ ਰੈੱਡ ਲੱਗ ਗਿਆ ਤੇ ਮਸਾਂ ਨੂੰ ਕੋਈ ਪਰ ਨਾ ਤੇ ਮੈਨੂੰ ਨੁਕਸਾਨ ਨੁਕਸਾਨ ਨਹੀਂ ਕੋਈ ਸਲੰਡਰਾਂ ਦਾ ਹੀ ਬਸ ਇਹ ਕੋਈ ਜ਼ਖਮੀ ਹੋਇਆ ਹੈ ਹਾਂ ਜ਼ਖਮੀ ਹੋਇਆ ਕਿੰਨੇ ਉਹਨਾਂ ਦੇ ਘਰ ਦਾ ਮੈਂਬਰ ਹੀ ਹੈ ਕਿੰਨਾ ਨੁਕਸਾਨ ਜ਼ਖਮੀ ਪਤਾ ਨਹੀਂ ਹੁਣ ਮੈਂ ਆਹ ਦੇ ਆਂਦੇ ਹਾਂ ਹਾਂ ਉਹਨਾਂ ਨਾਲ ਕਿੰਨੇ ਗਏ ਸੀ ਅੱਗ ਦੇ ਬਾਬਾ ਜੀ ਹਾਂ ਮਤਲਬ ਕਿ ਇੱਕ ਸਿਲੰਡਰ ਫੂਰਮ ਹੋ ਗਿਆ ਤੇ ਉਹਦੇ ਨਾਲ ਫਟਿਆ ਮੱਚ ਗਿਆ ਨਾ ਨਾ ਚਾਹ ਕੰਟਰੋਲ ਕਰ ਲਿਆ ਅੱਛਾ ਹਾਂਜੀ ਚਾਹ ਉਹ ਯਾਨੀ ਕਿ ਸਹੀ ਹੈ ਜੀ ਕਿੱਦੇ ਦੋ ਜਣੇ ਇੱਕ ਗਵਾਂਡੀ ਉਹਨਾਂ ਦਾ ਗਵਾਂਡੀ ਇੱਕ ਗਵਾਂਡੀ ਹੋਇਆ ਨਾਲ ਇੱਕ ਗਵਾਂਡੀ ਉਹਨੂੰ ਥੋੜੀ ਘੱਟ ਇੱਕ ਜਣੇ ਚਲੋ ਲੈ ਗਏ ਹਸਪਤਲ ਲੱਗੇ ਗੋਰਾਮ ਸੀ ਨਾ ਪਾਲਿਕਾ ਵਿਆਸ ਕਤਮ ਹੋ ਗਿਆ। ਉਹ ਆਜੀ 112 ਤੇ ਸਾਨੂੰ ਕਾਲ ਕੀਤੀ ਸੁਪਰੀਮ ਸਾਹਿਬ ਕੋ। ਹਮਮ। ਫਰਮਾਨ ਨਾਮ 10 ਦੇ ਨਾਮ ਕਬਲਪ੍ਰੀਤ ਸਿੰਘ ਸਰਪੰਚ ਨੇ ਕਮਿਊਨਿਟੀ ਜੀਸੀ 112 ਤੇ ਕਿ ਅੱਗ ਲੱਗੀ ਆ ਤੇ ਗੱਡੀ ਮਤਲਬ ਜਲਦੀ ਭੇਜੋ। ਉੱਥੋਂ ਹੀ ਕੰਟਰੋਲ ਰੂਮ ਨੂੰ ਫੋਨ ਕਰਕੇ ਤੇ ਉਹਨਾਂ ਨੇ ਉਸੇ ਵੇਲੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਮ ਮੁੱਖ ਤੇ ਪਹੁੰਚ ਗਈਆਂ। ਤੇ ਮੌਕੇ ਤੇ ਪਹੁੰਚਣ ਤੋਂ ਬਾਅਦ ਅੱਗ ਲੱਗੀ ਹੋਈ ਸੀ। ਅੱਗ ਲੱਗਣ ਤੇ ਇਹਨਾਂ ਨੇ ਰੇਤ ਪਾਈ ਸੀ ਤੇ ਰੇਤ ਤੋਂ ਜਦੋਂ ਨਾਲੇ ਬੁਝਾ ਕੇ ਜਿਹੜੀ ਆ ਬੜੇ ਕੰਟਰੋਲ ਨਾਲ ਜਿਹੜੀ ਆ ਅੱਗ ਨੂੰ ਖਤਰ ਕੀਤਾ। ਜੋ ਤੁਰਾਂ ਜਿਹੜੀ ਆ ਅੱਗ ਨੂੰ ਡਰੋ ਕਰਕੇ ਬੁਝਾ ਲੀਤੀ ਆ ਕਿੰਨੇ ਲੋਕ ਜਿੱਕੀ ਸਿਰੇ ਚੋਹੇ ਦੋ ਜਣੇ ਜਿਹੜੇ ਹੋਏ ਆ ਜਿੱਕੀ ਹੋਏ ਆ ਉਹਨਾਂ ਨੂੰ ਪਹਿਲੋ ਸਾਡੇ ਦੁਕਾਨ ਚ ਕਿਦਾਂ ਸਾਬ ਕੱਢ ਕੇ ਲੈ ਗਿਆ ਇਹਨਾਂ ਨੇ ਆਗ ਤੇ ਕੰਟਰੋਲ ਕਰ ਲਿਆ ਪਾਈਪ ਨਾਲ ਨੂੰ ਉਹ ਕਰਕੇ ਕਦਾਤੀ ਉਹ ਪਾਈਪ ਨਾਲ ਨੂੰ ਜੋੜ ਜੋੜ ਕੇ ਫਿਰ ਚੱਲੇ ਜਾਂਦਾ ਦੋ ਮਸਾ ਚੱਲ ਤੇ ਅੱਗ ਕਵਰ ਹੋ ਗਈ